ਕੁਝ ਨਹੀਂ ਕਰ ਸਕਦੇ ਹੋ। ਯਦੀ ਪਰਮੇਸ਼ਵਰ ਤੁਹਾਡੇ ਨਾਲ ਆ ਤੇ ਤੁਹਾਨੂੰ ਕੋਈ ਹਰਾ ਨਹੀਂ ਸਕਦਾ ਯੀਸ਼ੂ ਮਸੀਹ ਦੇ ਨਾਮ 'ਚ। ਕੋਈ ਤੁਹਾਨੂੰ ਸ਼ਰਮਿੰਦਾ ਨਹੀਂ ਕਰ ਸਕਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਗਰ ਤੁਸੀਂ ਅੱਜ ਵੇਟ ਕਰ ਰਹੇ ਹੋ, ਤੁਹਾਡਾ ਕਰੈਕਟਰ ਪਰਮੇਸ਼ਵਰ ਦੇ ਨਾਲ ਖਰਾ ਆ, ਤੁਸੀਂ ਪਰਮੇਸ਼ਵਰ ਨਾਲ ਪਵਿੱਤਰਤਾ ਦੇ ਨਾਲ ਚੱਲ ਰਹੇ ਹੋ, ਤੁਸੀਂ ਪ੍ਰਭੂ ਦੇ ਵਚਨਾਂ ਦੇ ਦੁਆਰਾ ਕੰਮ ਕਰ ਰਹੇ ਹੋ, ਪਰਮੇਸ਼ਵਰ ਤੁਹਾਨੂੰ ਉੱਚਾ ਕਰੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਤੁਹਾਨੂੰ ਆਸ਼ੀਰਵਾਦ ਕਰੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਤੁਹਾਨੂੰ ਬਲੈਸ ਕਰੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ ਉੱਚਾ ਚਾਹੀਦਾ। ਹਾਲੇਲੂਇਆ। ਜ਼ੋਰ ਸੇ ਬੋਲ ਹਾਲੇਲੂਇਆ, ਹਾਲੇਲੂਇਆ। ਹਮੇਸ਼ਾ ਤੁਸੀਂ ਪਰਮੇਸ਼ਰ ਦੇ ਭੁੱਖੇ ਤੇ ਪਿਆਸੇ ਰਹਿਣੇ ਚਾਹੀਦੇ ਹੋ। ਹਾਲੇਲੂਇਆ। ਹਮੇਸ਼ਾ ਪਰਮੇਸ਼ਰ ਨੂੰ ਖੋਜਣ ਵਾਲੇ ਰਹਿਣੇ ਚਾਹੀਦੇ ਹੋ। ਹਮੇਸ਼ਾ ਪਰਮੇਸ਼ਰ ਦੇ ਵਚਨਾਂ ਤੇ ਤੁਹਾਡਾ ਧਿਆਨ ਲੱਗਾ ਰਹਿਣਾ ਚਾਹੀਦਾ ਹੈ। ਔਰ ਜਦੋਂ ਤੁਹਾਡਾ ਧਿਆਨ ਪਰਮੇਸ਼ਰ ਦੇ ਵਚਨਾਂ ਤੇ ਲੱਗਾ ਰਹੇਗਾ, ਪਰਮੇਸ਼ਰ ਦਾ ਧਿਆਨ ਤੁਹਾਡੇ ਉੱਤੇ ਲੱਗਾ ਰਹੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹਦਾ ਧਿਆਨ ਤੁਹਾਡੀ ਸਿਹਤ ਦੇ ਉੱਤੇ ਲੱਗਾ ਰਹੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ ਨਹੀਂ ਆ ਰਿਹਾ ਚਰਚ? ਅਗਰ ਆਮੀਨ ਬੋਲ ਰਹੇ ਹੋ ਤੇ ਬਰਕਤ ਤੁਹਾਡੀ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹੱਥਾਂ ਨੂੰ ਉਠਾ ਕੇ ਬੋਲ ਰਹੇ ਹੋ ਤੇ ਪ੍ਰਭੂ ਤੁਹਾਡੇ ਹੱਥਾਂ ਨੂੰ ਛੂ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ। ਇਹ ਹੱਥ ਜਿੱਥੇ ਵੀ ਲੱਗਣਗੇ, ਬਰਕਤ ਦਾ ਕਾਰਨ ਬਣਨਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਯਕੂਬ ਨੇ ਬਰਕਤ ਪਾਉਣ ਦੇ ਲਈ ਪਰਮੇਸ਼ਰ ਦੇ ਨਾਲ ਯੁੱਧ ਕੀਤਾ, ਘੋਲ ਕੀਤਾ, ਪਰਮੇਸ਼ਰ ਨੂੰ ਛੱਡਿਆ ਨਹੀਂ। ਤੜਕੇ ਚਾਰ ਵਜੇ ਤੱਕ ਪਰਮੇਸ਼ਰ ਦੇ ਨਾਲ ਘੁਲਦਾ ਰਿਹਾ। ਔਰ ਬਾਈਬਲ ਕਹਿੰਦੀ ਉਹਦਾ ਚੂਲਾ ਕ੍ਰੈਸ਼ ਹੋ ਗਿਆ, ਹਿੱਲ ਗਿਆ। ਔਰ ਪਰਮੇਸ਼ਰ ਨੇ ਕਿਹਾ, ਜਾਣ ਦੇ ਮੈਨੂੰ। ਕਹਿੰਦਾ, ਨਹੀਂ ਪ੍ਰਭੂ, ਏਦਾਂ ਨਹੀਂ ਜਾਣ ਦਵਾਂਗਾ, ਤੈਨੂੰ ਆਸ਼ੀਸ਼ ਦੇ ਕੇ ਜਾਣੀ ਪਏਗੀ। ਔਰ ਬਾਈਬਲ ਕਹਿੰਦੀ ਘੁਲਦਾ ਰਿਹਾ, ਘੁਲਦਾ ਰਿਹਾ, ਘੁਲਦਾ ਰਿਹਾ। ਪਰਮੇਸ਼ਰ ਨੇ ਮੰਗ ਕੀ ਮੰਗਦਾ? ਕਹਿੰਦਾ, ਆਉਣ ਵਾਲੇ ਸਮੇਂ ਦੇ ਵਿੱਚ ਪਰਮੇਸ਼ਰ ਕਹਿੰਦਾ ਤੇਰਾ ਨਾਮ ਅਰਸ਼ਾਂ ਤੱਕ ਗੂੰਜੇਗਾ, ਪੂਰੀ ਧਰਤੀ ਤੇ ਪੂਰੇ ਵਰਲਡ 'ਚ ਗੂੰਜੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਮੈਂ ਤੇਰੇ ਤੋਂ ਸੰਤਾਨਾਂ ਕੱਢਾਂਗਾ, ਮੈਂ ਤੇਰੇ ਤੋਂ ਕੌਮਾਂ ਪੈਦਾ ਕਰਾਂਗਾ। ਹਾਲੇਲੂਇਆ। ਜ਼ੋਰ ਸੇ ਬੋਲੋ ਹਾਲੇਲੂਇਆ। ਔਰ ਪ੍ਰਭੂ ਅੱਜ ਤੁਹਾਨੂੰ ਕਹਿ ਰਿਹਾ, ਕਲੀਸਿਆ, ਮੈਂ ਤੁਹਾਡੇ ਤੋਂ ਬਰਕਤਾਂ ਪੈਦਾ ਕਰਾਂਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਮੰਗਣ ਵਾਲੇ ਨਹੀਂ, ਤੁਸੀਂ ਦੇਣ ਵਾਲੇ ਬਣ ਜਾਓਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਮੈਂ ਤੁਹਾਨੂੰ ਕਦੇ ਟਾਈਪ ਨਹੀਂ ਕਰਾਂਗਾ। ਵੇਟ is great Yishu ਮਸੀਹ ਦੇ ਨਾਮ ਦੇ ਵਿੱਚ। ਕੀ ਤੁਸੀਂ ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲਣ ਦੇ ਲਈ ਤਿਆਰ ਹੋ? ਹਾਂ ਜਾਂ ਨਾ? ਉਹ ਬੋਲੋ, ਹਾਂ ਜਾਂ ਨਾ? ਕਿ ਦੁੱਧ 'ਚ ਪਾਣੀ ਪਾਣਾ, ਸ਼ਾਰਟਕਟ ਮਾਰਨਾ, ਬਰਕਤ ਲੈਣੀ, ਜਾਂ ਬਿਜ਼ਨਸ ਦੇ ਵਿੱਚ ਘਪਲਾ ਕਰਨਾ, ਬੋਲੋ, ਜਾਂ ਝੂਠ ਬੋਲ ਕੇ ਅਮੀਰ ਹੋ ਜਾਣਾ, ਜਾਂ ਸ਼ਾਰਟਕਟ ਮਾਰ ਕੇ ਅਮੀਰ ਹੋ ਜਾਣਾ, ਬੋਲੋ, ਜਾਂ ਤਿਆਰ ਹੋ ਅੱਜ ਪਰਮੇਸ਼ਰ ਦੇ ਵਚਨ ਦੇ ਦੁਆਰਾ ਚੱਲਣ ਦੇ ਲਈ? ਯਦੀ ਤੁਸੀਂ ਤਿਆਰ ਹੋ, ਪਰਮੇਸ਼ਰ ਤਿਆਰ ਆ ਤੁਹਾਨੂੰ ਚੰਗਾ ਕਰਨ ਦੇ ਲਈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਔਰ ਤਿਆਰ ਆਪਣੇ ਵਾਅਦਿਆਂ ਨੂੰ ਤੁਹਾਡੀ ਜ਼ਿੰਦਗੀ 'ਚ ਪੂਰਾ ਕਰਨ ਦੇ ਲਈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਉਹ ਪ੍ਰੂਫ ਕਰੇਗਾ ਜਿੱਦਾਂ ਯੂਸੁਫ ਦੀ ਜ਼ਿੰਦਗੀ 'ਚ ਉਹਨੇ ਪ੍ਰੂਫ ਕੀਤਾ, ਉਹ ਪ੍ਰੂਫ ਕਰੇਗਾ ਜਿੱਦਾਂ ਅਬਰਾਹਮ ਦੀ ਜ਼ਿੰਦਗੀ 'ਚ ਪ੍ਰੂਫ ਕੀਤਾ, ਉਹ ਪ੍ਰੂਫ ਕਰੇਗਾ ਜਿੱਦਾਂ ਇਸਹਾਕ ਔਰ ਯਕੂਬ ਦੀ ਜ਼ਿੰਦਗੀ 'ਚ ਉਹਨੇ ਪ੍ਰੂਫ ਕੀਤਾ, ਹੰਨਾ ਦੀ ਜ਼ਿੰਦਗੀ 'ਚ ਪ੍ਰੂਫ ਕੀਤਾ, ਉਹ ਤੁਹਾਡੀ ਜ਼ਿੰਦਗੀ 'ਚ ਪ੍ਰੂਫ ਕਰਕੇ ਦਿਖਾਏਗਾ, ਹਾਂ ਮੈਂ ਤੇਰਾ ਖੁਦਾ ਹਾਂ, ਹਾਂ ਮੈਂ ਤੇਰਾ ਪਰਮੇਸ਼ਵਰ ਹਾਂ, ਹਾਂ ਮੈਂ ਤੇਰੇ ਨਾਲ ਹਾਂ, ਮੈਂ ਤੈਨੂੰ ਉੱਚਾ ਕਰਾਂਗਾ ਯੀਸ਼ੂ ਮਸੀਹ ਦੇ ਨਾਮ 'ਚ। ਨਾ ਘਬਰਾ, ਮੈਂ ਤੇਰੇ ਰਾਹਾਂ ਨੂੰ ਸਿੱਧਾ ਕਰਾਂਗਾ। मत डर, मैं तेरे साथ हूं। वो बोलेगा आपको यीशु मसीह के नाम में और करेगा आपके जीवन में यीशु के नाम में। सब बोलो आमीन।
ਹਾਲੇਲੂਇਆ। ਜ਼ੋਰ ਸੇ ਬੋਲ ਹਾਲੇਲੂਇਆ। ਤਿਆਰ ਹੋ ਫਿਰ ਕਾਤੋਂ ਪੈਦਾ ਕਰਨ ਦੇ ਲਈ? ਉਹ ਬੋਲੋ, ਕਾਤੋਂ? ਸਰੀਰ ਤੋਂ ਜਾਂ ਆਤਮਾ ਤੋਂ? ਬੋਲੋ, ਸਰੀਰ ਤੋਂ ਜਾਂ? ਆਪਣੇ ਪੜੋਸੀ ਨੂੰ ਬੋਲੋ, ਸਰੀਰ ਤੋਂ ਜਾਂ ਆਤਮਾ ਤੋਂ? ਬੋਲੋ, ਕਾਦੇ ਤੋਂ? ਜੇ ਤੂੰ ਆਤਮਾ ਤੋਂ ਪੈਦਾ ਕਰੇਗਾ, ਆਸ਼ੀਸ਼ਿਤ ਹੋਏਗਾ। ਜੇ ਤੂੰ ਸਰੀਰ ਤੋਂ ਪੈਦਾ ਕਰੇਗਾ, ਰੜਕਦੀਆਂ ਰਹਿਣਗੀਆਂ ਉਹ ਚੀਜ਼ਾਂ। ਹਾਲੇਲੂਇਆ। ਬਾਈਬਲ 'ਚ ਲਿਖਿਆ, ਦਾਊਦ ਸਰੀਰਕ ਹੋਇਆ, ਛੱਤ ਦੇ ਉੱਤੇ ਟਹਿਲ ਰਿਹਾ ਸੀ ਔਰ ਇੱਕ ਔਰਤ ਸਾਹਮਣੇ ਨਹਾ ਰਹੀ ਸੀ। ਬਾਈਬਲ 'ਚ ਲਿਖਿਆ, ਦਾਊਦ ਨੇ ਵਿਭਚਾਰ ਕੀਤਾ। ਕਿੰਨੇ ਲੋਕ ਜਾਣਦੇ ਆ? ਸਰੀਰ ਤੋਂ ਇੱਕ ਇੱਛਾ ਨੂੰ ਪੈਦਾ ਕੀਤਾ ਉਹਦੇ ਨਾਲ ਵਿਭਚਾਰ ਕਰ- ਕਰ- ਕਰਨ ਦਾ। ਔਰ ਜਦੋਂ ਉਸ ਔਰਤ ਦੇ ਨਾਲ ਉਹਨੇ ਵਿਭਚਾਰ ਕੀਤਾ, ਬਾਈਬਲ ਕਹਿੰਦੀ ਉਹਦੇ ਪਤੀ ਨੂੰ ਵੀ ਉਹਨੇ ਮਾਰ ਦਿੱਤਾ। ਬਾਈਬਲ ਕਹਿੰਦੀ ਕਿ ਜਿਹੜੀ ਸੰਤਾਨ ਉਸ ਔਰਤ ਤੋਂ ਪੈਦਾ ਹੋਈ, ਬਾਈਬਲ 'ਚ ਲਿਖਿਆ ਦਾਊਦ ਰੋਜੇ ਰੱਖ ਰੱਖ ਮਰ ਗਿਆ ਕਿ ਪ੍ਰਭੂ ਉਹਨੂੰ ਬਚਾਏ। ਉਹ ਬੱਚਾ ਨਹੀਂ ਬਚਿਆ, ਉਹ ਮਰ ਗਿਆ। ਕਾਰਨ ਕੀ ਸੀ? ਉਹ ਸਰੀਰ ਤੋਂ ਪੈਦਾ ਕੀਤਾ ਗਿਆ ਸੀ। ਜੋ ਆਤਮਾ ਤੋਂ ਪੈਦਾ ਹੁੰਦਾ, ਉਹ ਕਦੇ ਮਰਦਾ ਨਹੀਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਜੋ ਆਤਮਾ ਤੋਂ ਪੈਦਾ ਹੁੰਦਾ, ਉਹ ਸਦਾ ਉੱਚਾ ਹੁੰਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਔਰ ਬਾਈਬਲ ਕਹਿੰਦੀ, ਉਹ ਆਤਮਾ ਤੋਂ ਜਿੱਦਾਂ ਹੀ ਬਾਹਰ ਗਿਆ ਸਰੀਰ ਦੇ ਵਿੱਚ, ਉਹਦੀ ਜ਼ਿੰਦਗੀ 'ਚ ਕਨਫਿਊਜ਼ਨ ਆਈ। ਹਾਲੇਲੂਇਆ। ਕਿੰਨਿਆਂ ਨੂੰ ਸਮਝ ਆ ਰਹੀ ਆ? ਔਰ ਜਿੰਨੀ ਦੇਰ ਆਤਮਾ ਦੇ ਵਿੱਚ ਸੀ, ਜਿੱਤਦਾ ਰਿਹਾ, ਜਿੱਤਦਾ ਰਿਹਾ, ਜਿੱਤਦਾ ਰਿਹਾ, ਉੱਚਾ ਹੁੰਦਾ ਗਿਆ। ਹਾਲੇਲੂਇਆ। ਪਰਮੇਸ਼ਵਰ ਇਹੀ ਚਾਹੁੰਦਾ ਤੁਸੀਂ ਆਤਮਾ 'ਚ ਰਹੋ। ਪਰਮੇਸ਼ਵਰ ਇਹੀ ਚਾਹੁੰਦਾ ਕਿ ਤੁਸੀਂ ਉਹਦੇ ਅੱਗੇ ਘੁੱਟਨੇ ਟੇਕ ਕੇ ਉਹਦੇ ਤੇ ਵਿਸ਼ਵਾਸ ਕਰੋ। ਤੁਸੀਂ ਉਹਦੇ ਅੱਗੇ ਪ੍ਰਾਰਥਨਾ ਕਰਕੇ ਉਹਦੇ ਫੇਥ ਦਿਖਾਓ। ਹਾਲੇਲੂਇਆ। ਜ਼ੋਰ ਸੇ ਬੋਲ ਹਾਲੇਲੂਇਆ। ਤੁਹਾਡਾ ਇਹ ਫੇਥ ਨਹੀਂ ਹੋਣਾ ਚਾਹੀਦਾ ਕਿ ਗੋਡਿਆਂ ਦੀ ਪ੍ਰਾਰਥਨਾ ਕਰਾਈ ਔਰ ਕਰ ਦਿੱਤੀ ਗਈ ਔਰ ਫਿਰ ਜਾ ਕੇ ਚੈੱਕ ਕੀਤੇ ਹੋਏ ਸੈੱਟ ਜਾਂ ਮੈਂ ਕੱਲ ਪ੍ਰਾਰਥਨਾ ਕਰਾਈ ਸੀ, ਮੈਂ ਦੇਖਦੀ ਹਾਂ ਅੱਜ ਹੋਇਆ ਸੈੱਟ ਕਿ ਨਹੀਂ। ਕਹਿੰਦਾ, ਜੋ ਪਿਤਾ ਦੇ ਕੋਲੋਂ ਦੋ ਜਣੇ ਮਿਲ ਕੇ ਧਰਤੀ ਦੇ ਉੱਤੇ ਮੰਗਣਗੇ, ਮੈਂ ਉਹਨੂੰ ਪੂਰਾ ਕਰ ਦੇਵਾਂਗਾ। ਉਹ ਪੂਰਾ ਹੋ ਚੁੱਕਾ ਹੈ। ਇਹ ਇਹ ਫੇਥ ਕਰਨਾ ਤੁਸੀਂ ਕਿ ਉਹ ਪੂਰਾ ਹੋ ਚੁੱਕਾ ਯੀਸ਼ੂ ਦੇ ਨਾਮ ਦੇ ਵਿੱਚ। ਜਿਹਦੀ ਪ੍ਰਾਰਥਨਾ ਕੀਤੀ ਗਈ ਆ, ਮੇਰਾ ਘੁਟਨਾ ਹੀਲ ਹੋ ਚੁੱਕਾ। ਜਿਹਦੀ ਪ੍ਰਾਰਥਨਾ ਕੀਤੀ ਗਈ ਆ, ਮੇਰਾ ਗਰਭ ਖੁੱਲ ਚੁੱਕਾ। ਜਿਹਦੀ ਪ੍ਰਾਰਥਨਾ ਕੀਤੀ ਗਈ ਆ, ਮੈਂ ਆਸ਼ੀਸ਼ਿਤ ਹੋਣ ਦੇ ਲਈ ਜਾ ਰਿਹਾ। ਜਿਹਦੀ ਪ੍ਰਾਰਥਨਾ ਕੀਤੀ ਗਈ ਆ, ਮੈਂ ਬਲੈਸ ਹੋਣ ਦੇ ਲਈ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ।